ਲੱਗਦੇ ਪਿੰਡਾਂ 'ਚ, ਖੇਤਾਂ 'ਚ ਲੱਖਾਂ ਏਕੜ ਜਿਹੜੀ ਫਸਲਾਂ ਤਬਾਹ ਹੋ ਗਈਆਂ, ਘਰ ਤਬਾਹ ਹੋ ਗਏ, ਕਈ ਖੇਤੀਬਾੜੀ ਸੰਬੰਧ ਵੀ ਜਿਹੜੇ ਸੰਦ, ਪਸ਼ੂ ਆਦਿ ਰੁੜ ਗਏ ਸਨ। ਉਸ ਸੰਬੰਧ ਤੋਂ ਲੈ ਕੇ ਵਾਲੇ ਬਾਬੇ ਤੇ ਜਿਹੜੀ ਆ ਬਾਂਹ ਫੜੀ ਜਾ ਰਹੀ ਹੈ, ਲਗਾਤਾਰ ਨਿਰੰਤਰ ਜਾਰੀ ਆ। ਹੁਣ ਵੀ ਹਰਿਆਣੇ ਤੋਂ ਸੰਗਤ ਆਈ ਹੈ, ਸੰਗਤ ਦੇ ਨਾਲ ਇਲਾਕੇ ਦੀ ਸਾਧ ਸੰਗਤ। 5 ਕਿਲੋਮੀਟਰ ਦਾ ਜਿਹੜਾ ਵੱਡਾ ਜਿਹੜਾ ਬੰਨ੍ਹ ਟੁੱਟਾ ਸੀ, 8 ਦਿਨਾਂ ਦੇ ਅੰਦਰ ਅੰਦਰ ਕੰਪਲੀਟ ਹੋਣ ਦੀ ਆਸ ਆ। ਪਰ ਜਿਹੜੀ ਕੱਲ੍ਹ ਜਾਂ ਪਰਸੋਂ ਜਾਂ 2 ਦਿਨ ਤੋਂ ਲਗਾਤਾਰ ਹਰਿਆਣੇ ਦੀ ਸੰਗਤ ਆ ਰਹੀ ਹੈ, ਉਹ ਕਣਕ ਦਾ ਬੀਜ ਅਤੇ ਡੀਜ਼ਲ ਵਾਸਤੇ ਤੇ ਲੋੜਵੰਦ ਵਾਸਤੇ ਜਿਹੜੇ ਵੀ ਸਮਾਨ ਦੀ ਲੋੜ ਆ, ਉਹਦੇ ਵਾਸਤੇ ਕੁਛ ਮਾਇਆ ਦੇ ਕੇ ਗਏ ਹਨ। ਬਾਬਾ ਜੀ ਨਾਲ ਗੱਲ ਕਰਨੀ। ਬਾਬਾ ਜੀ, ਕੀ ਨਿਰੰਤਰ ਚੱਲ ਰਿਹਾ ਤੇ ਕਿੰਨੇ ਕੁ ਚਿਰ ਸੇਵਾ ਮੁੱਕ ਜੂ, ਕਿੰਨੇ ਫੁੱਟ ਦਰਿਆ ਦਾ ਪਾਰ?
ਵਾਹਿਗੁਰੂ ਜੀ ਕਾ ਖਾਲਸਾ। ਇਹ ਲਗਭਗ 12 ਕਿਲੋਮੀਟਰ ਇੱਥੋਂ ਜਾਣਾ ਵਾ। ਜਿੱਥੇ ਖੜ੍ਹੇ ਆ, ਇਹ ਸੰਗਤ ਦੇ ਨਾਲ ਵੱਜਣਾ ਵਾ, ਤੋੜਿਆਂ ਦੇ ਨਾਲ। ਇਹਦੋਂ ਅੱਗੇ ਜਿਹੜਾ ਪੋਕ ਲੈਣਾ, ਮਸ਼ੀਨਾਂ ਦੇ ਨਾਲ ਵੱਜਣਾ ਵਾ। ਜਿਹੜੇ ਜ਼ਿਮੀਂਦਾਰ ਦੀ ਪੈਲੀ ਦੇ ਵਿੱਚੋਂ ਪੋਕ ਲੈਣ ਦੇ ਨਾਲ ਜ਼ਮੀਨ ਪੁੱਟੀ ਜਾਣੀ ਆ, ਉਹ ਜ਼ਮੀਨਾਂ ਪੱਧਰੀਆਂ ਕਰਕੇ ਦੇਣੀਆਂ ਵਾ। ਅੱਜ ਇੱਥੋਂ ਤੋੜੇ ਭਰ ਰਹੇ ਆ। ਇਹ ਵੀ ਜ਼ਿਮੀਂਦਾਰ ਦੀ ਜ਼ਮੀਨ ਆ, ਲਾਗੇ ਮੇਰੇ ਖਾਈ ਆ ਸੱਜੇ ਹੱਥ, ਇਹ ਵੀ ਭਰ ਕੇ ਦੇਣੀ ਆ। ਇਹਨਾਂ ਦੀ ਕਣਕ ਬਿਜਾਉਣੀ ਆ। ਉਹਦੇ ਵਾਸਤੇ ਹਰਿਆਣੇ ਸੂਬੇ ਤੋਂ, ਬਾਹਰਲੇ ਸੂਬਿਆਂ ਤੋਂ, ਹਰਿਆਣੇ ਨੇ ਬਹੁਤ ਵੱਡਾ ਉਦਮ ਕੀਤਾ ਵਾ। ਮਤਲਬ ਕੋਈ ਕਹਿਣ ਵਾਲੀ ਗੱਲ ਨਹੀਂ। ਉਹ ਕਹਿੰਦੇ ਪੰਜਾਬ ਸਾਡਾ ਭਾਈ ਆ, ਅਸੀਂ ਨਿੱਕੇ ਭਾਈ ਆ। ਕੱਲ੍ਹ ਉੱਥੋਂ ਜਾਟ ਵੀਰ ਗਿੱਲ ਬਰਾਦਰੀ ਨਾਲ ਸੰਬੰਧਿਤ ਕੈਂਥਲ ਦੇ ਏਰੀਏ ਚੋਂ ਉਹ ਆਏ। ਅੱਜ ਹਾਂਬੜੇ, ਜ਼ਿਲ੍ਹਾ ਕੈਥਲ, ਜੋ ਭੇਵੇ ਦੇ ਲਾਗੇ ਆ ਹਰਿਆਣੇ 'ਚ। ਇਹ ਵੀਰ ਅੱਗੇ ਵੀ ਪਿਛਲੇ ਦਿਨੀਂ ਆਏ, ਦੁਬਾਰਾ ਫੇਰ ਸੇਵਾ ਲੈ ਕੇ ਆਏ ਡੀਏਪੀ ਖਾਦ ਵਾਸਤੇ, ਤੇ ਪਹਿਲੋਂ ਡੀਜ਼ਲ ਦੀ ਸੇਵਾ ਦੇ ਕੇ ਗਏ। ਕੱਲ੍ਹ ਵਾਲੇ ਵੀਰ ਜਿਹੜੇ ਉਹ 600 ਤੋੜੇ ਕਣਕ ਦੇ ਬੀਜ ਦੀ ਸੇਵਾ ਦੇ ਕੇ ਗਏ। ਅੱਜ ਇਹ 600 ਤੋੜੇ ਡੀਏਪੀ ਖਾਦ ਦੀ ਸੇਵਾ ਕੇ ਆਏ ਆ। ਜਿਸ ਤਰ੍ਹਾਂ ਬੰਨ੍ਹ ਬੱਝੂਗਾ, ਜਿਹੜੇ ਜ਼ਿਮੀਂਦਾਰਾਂ ਦੀਆਂ ਜ਼ਮੀਨਾਂ ਵੱਤਰ ਆਉਂਦੀਆਂ ਜਾਣਗੀਆਂ, ਉਹਨਾਂ ਨੂੰ ਗੁਰਦੁਆਰਾ ਸਾਹਿਬ ਤੋਂ ਇਹਨਾਂ ਨੂੰ ਸੱਦ ਕੇ ਹਰਿਆਣੇ ਵਾਲਿਆਂ ਨੂੰ ਸੁਚੱਜੇ ਢੰਗ ਦੇ ਨਾਲ ਤਕਸੀਮ ਕਰਕੇ ਖਾਦ ਤੇ ਜਿਹੜਾ ਬੀਜ ਆ, ਉਹ ਜ਼ਿਮੀਂਦਾਰਾਂ ਨੂੰ ਦਿੱਤਾ ਜਾਊਗਾ, ਕਿਉਂ ਕਣਕ ਬੀਜੀ ਜਾ ਸਕੇ। ਫਸਲਾਂ ਬਰਬਾਦ ਹੋ ਗਈਆਂ, ਜੱਟ ਦੇ ਪੱਲੇ ਅੱਗੇ ਕੁਝ ਨਹੀਂ ਗਾ। ਨੰਬਰ 2 ਤੇ ਚੈਨਲ ਰਾਹੀਂ ਮੇਰੀ ਬੇਨਤੀ ਆ, ਸਰਕਾਰ ਵੀ ਜ਼ਿਮੀਂਦਾਰਾਂ ਦਾ 20,000 ਰੁਪਈਆ ਐਲਾਨ ਕੀਤਾ ਵਾ, ਉਹ ਜਲਦੀ ਫਸਲ ਬਰਬਾਦ ਆ, ਜਿਹਦੇ 2 ਕਿੱਲੇ ਉਹਨੂੰ 2 ਕਿੱਲਿਆਂ, ਜਿਹਦੇ 50 ਕਿੱਲੇ ਨੂੰ 50 ਕਿੱਲਿਆਂ ਨਾਲ ਭਾਅ, ਜਿਹਦੇ ਵਿੱਚ ਇੱਕ ਹੀ ਜ਼ਮੀਨ ਆ, 92 ਕਿੱਲੇ ਫਸਲ ਦੇ ਬਰਬਾਦ ਹੋਏ ਆ। ਬਾਬਾ ਬੰਤਾ ਸਿੰਘ ਮੇਰਾ 92 ਕਿੱਲੇ ਉਹਦੇ ਬਰਬਾਦ ਹੋਏ ਆ। ਇਸ ਤਰ੍ਹਾਂ ਕਿਸੇ ਦੇ 5 ਕਿੱਲੇ, ਤੇ ਜ਼ਿਮੀਂਦਾਰਾਂ ਦਾ ਜੋ ਮੁਆਵਜ਼ਾ ਬਣਦਾ ਵਾ, ਉਹ ਸਰਕਾਰ ਨੂੰ ਵੀ ਭਾਈ ਦਓ, ਇਹ ਆਪਦੀਆਂ ਫਸਲ ਸਕਣ ਤੇ ਆਉਣ ਵਾਲੇ ਸਮੇਂ 'ਚ ਇਹਦਾ ਪੁਖਤਾ ਪ੍ਰਬੰਧ ਕਰਕੇ ਇਹ ਬੰਨ੍ਹ ਬਣਾਇਆ ਜਾਵੇ, ਇਹ ਮੇਰੀ ਬੇਨਤੀ ਆ।
ਹਾਲੇ ਤੱਕ ਕੋਈ ਸਰਕਾਰੀ ਅਧਿਕਾਰੀ
ਵੇਖੋ, ਸਰਕਾਰੀ ਅਧਿਕਾਰੀ ਪਿੰਡ ਜ਼ਰੂਰ ਆਏ ਆ, ਸੈਂਟਰ ਦੀਆਂ ਟੀਮਾਂ ਵੀ ਆਈਆਂ, ਪੰਜਾਬ ਦੀਆਂ ਵੀ ਆਈਆਂ ਵਾ, ਪਰ ਉਹ ਮੰਡੀ 'ਚ ਗੇੜਾ ਮਾਰਨ ਤੀਕਰ ਸਹਿਮਤ ਰਹੀਆਂ ਵਾ। ਮੌਕੇ ਦੇ ਉੱਤੇ ਆਣ ਕੇ ਕਿਸੇ ਨੇ ਵੀ ਅੱਜ ਤੀਕਰ ਨਹੀਂ ਵੇਖਿਆ। ਤੇ ਉਹਨਾਂ ਨੂੰ ਮੇਰੀ ਬੇਨਤੀ ਆ, ਇੱਕ ਨਾ ਸਾਡੇ ਕੇ ਵੇਖੋ, ਜਿਹੜਾ ਇੱਥੇ ਵੀਰ ਮੌਕਾ ਵੇਖ ਜਾਂਦਾ ਵਾ, ਉਹਦੇ ਦਿਲ ਦੇ ਵਿੱਚ ਦਰਦ ਅੱਗੇ ਲੈ ਕੇ ਆਉਂਦਾ ਬਾਹਰੋਂ ਪੰਜਾਬ ਤੋਂ, ਪਰ ਉਹਦਾ ਦਿਲ ਦਰਦ ਦੇ ਨਾਲ ਇੰਨਾ ਭਰ ਜਾਂਦਾ, ਉਹ ਆਣ ਕੇ ਸੋਚੀਂ ਪੈ ਜਾਂਦਾ, ਇਹ ਜ਼ਿਮੀਂਦਾਰ ਉੱਠੂ ਕਿਤਨਾ। ਇਹ ਕਰਕੇ ਮੇਰੀ ਬੇਨਤੀ ਆ, ਸਰਕਾਰ ਇਹਦੇ ਵਿੱਚ ਵੱਧ ਤੋਂ ਵੱਧ ਜ਼ਿਮੀਂਦਾਰਾਂ ਦਾ ਬਾਂਹ ਫੜ ਕੇ ਤੇ ਜ਼ਿਮੀਂਦਾਰਾਂ ਨੂੰ ਬਰਾਬਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਰਿਆਣੇ ਤੋਂ ਜਿਹੜੀ ਸੰਗਤ ਆ, ਅੱਜ ਉਹਨਾਂ ਪੁੱਛਦੇ ਤੁਸੀਂ ਕਿਸ ਹਿਸਾਬ ਨਾਲ ਆਏ, ਕੀ ਭਾਵਨਾ ਲੈ ਕੇ ਇੱਥੇ ਆਏ?
ਪਿੰਡ ਹਾਬੜੀ, ਕੈਥਲ, ਹਰਿਆਣਾ ਜੀ। ਅਸੀਂ ਪਹਿਲਾਂ ਵੀ ਆਏ, ਪਾਣੀ ਆਇਆ, ਸਾਨੂੰ ਪਤਾ ਲੱਗਾ ਸੀ। ਉੱਥੇ ਇੱਕ ਵੀਡੀਓ ਵੇਖ ਕੇ ਬਾਬਾ ਜੀ ਦੇ ਅਸੀਂ ਇੱਥੇ ਪਹੁੰਚੇ ਸਾਂ। ਅਸੀਂ ਜੋ ਚੀਜ਼ ਸੋਚੀ ਸੀ ਨਾ, ਨੁਕਸਾਨ ਉਦੋਂ ਬਹੁਤ ਜ਼ਿਆਦਾ ਹੈ। ਤੇ ਫਿਰ ਅਸੀਂ ਆਪਣੇ ਏਰੀਏ 'ਚ ਉਗਰਾਹੀ ਸ਼ੁਰੂ ਕੀਤੀ, ਜਿੰਨੇ ਸਾਡੇ ਤੋਂ ਹੋ ਸਕੀ। ਅਸੀਂ ਪੰਜ ਟਰਾਲੀਆਂ ਦੇ ਨੇੜੇ ਸਾਡੇ ਤੋਂ ਉਗਰਾਹੀ ਹੋਈ, ਅਸੀਂ ਉਹ ਇੱਥੇ ਪਹੁੰਚਾਈ। ਉਹ ਬਾਬਾ ਜੀ ਨੇ ਬੜੇ ਹੀ ਤਰੀਕੇ ਨਾਲ ਸਹੀ ਜਗ੍ਹਾ ਸਾਡੀ ਸੇਵਾ ਪਹੁੰਚ ਗਈ ਜਿਹਨੂੰ ਲੋੜ ਸੀ। ਤੇ ਹੁਣ ਸਾਡੇ ਕੋਲ 8 ਲੱਖ ਰੁਪਏ ਦੇ ਨੇੜੇ ਮਾਇਆ ਇਕੱਠੀ ਹੋਈ ਪਈ ਸੀ। ਉਹ ਅੱਜ ਅਸੀਂ ਇੱਥੇ ਇਹ ਹੀ ਵੇਖਣ ਆਏ ਸਾਂ ਕਿਹੜੀ ਜਗ੍ਹਾ ਤੇ ਹਾਲੇ ਲੋੜ ਏ। ਬਾਬਾ ਜੀ ਨੇ ਦੱਸਿਆ ਡੀਏਪੀ ਦੀ ਬਹੁਤ ਲੋੜ ਏ ਤੇ ਬੀਜ ਦੀ। ਬੀਜ ਦੀ ਸੇਵਾ ਕਿਸੇ ਨੇ ਕੀਤੀ ਹੋਈ ਏ ਤੇ ਅਸੀਂ 8 ਲੱਖ ਰੁਪਈਆ ਅੱਜ ਡੀਏਪੀ ਲਈ ਇੱਥੇ ਬਾਬਾ ਜੀ ਨੂੰ ਆਖਿਆ ਸੀ ਤੇ ਇਹਨਾਂ ਦੁਕਾਨਦਾਰ ਨਾਲ ਸਾਡੀ ਗੱਲ ਕਰਾ ਕੇ ਅਸੀਂ ਉੱਥੇ ਜਮ੍ਹਾਂ ਕਰਾ ਚੱਲੇ ਹਾਂ। ਜਿੱਦਣ ਮੰਨ ਲਓ ਇੱਥੇ ਕੰਮ ਬੀਜਣੀ ਸਟਾਰਟ ਹੋ ਗਈ, ਅਸੀਂ ਆਵਾਂਗੇ, ਆਪਣੇ ਹੱਥੀਂ ਇੱਥੇ ਵੰਡ ਕੇ ਜਾਵਾਂਗੇ।
ਲੋਕਾਂ ਨੂੰ ਅਪੀਲ ਕਰਨੀ ਜਿਹੜੀ ਬਾਕੀ ਲੋਕ ਇੱਥੇ ਆਉਂਦੇ ਆ ਵੀ ਦਾਨ ਸਹੀ ਹੋਣਾ ਚਾਹੀਦਾ।
ਬਸ ਦਾਨ ਵੇਖੋ, ਦਾਨ ਇਕੱਠਾ ਤੇ ਲੋਕੀ ਕਰ ਰਹੇ ਨੇ, ਬਸ ਮੇਨ ਇਹ ਵੇ ਸਹੀ ਜਗ੍ਹਾ ਲੱਗ ਜੇ। ਹੁਣ ਇੱਥੇ ਤੁਸੀਂ ਵੇਖ ਹੀ ਸਕਦੇ ਹੋ ਇੱਥੇ ਕਿੰਨੀ ਲੋੜ ਹੈ, ਉਹ ਕੱਟੇ ਕਿੰਨੇ ਭਰੇ ਪਏ ਨੇ। ਇੱਥੇ ਸੰਗਤ ਦੀ ਲੋੜ ਏ, ਸੰਗਤ ਆਏ ਤੇ ਬੰਨ ਛੇਤੀ ਤੋਂ ਛੇਤੀ ਬਣੀਚੇ ਤੇ ਆਪਣਾ ਫਸਲ ਬੀਜੀ ਜਾਏ। ਜੇ ਜ਼ਿਆਦਾ ਲੇਟ ਹੋ ਗਿਆ ਫਿਰ ਕਣਕ ਤੋਂ ਵੀ ਰਹਿ ਜਾਏਗਾ, ਫਿਰ ਉਸ ਚੀਜ਼ ਦਾ ਫਾਇਦਾ ਨਹੀਂ। ਜਿੰਨਾ ਹੋ ਸਕਦਾ ਸੰਗਤ ਨੂੰ ਅਪੀਲ ਏ ਕਿ ਬਈ ਸਾਥ ਦਿਓ ਤੇ ਕਣਕ ਬੀਜੀ ਜਾਏ।
ਹੁਣ ਵੇਖਣਾ ਪਏਗਾ ਸਰਕਾਰ ਸਹਿਯੋਗ ਕਰਦੀ ਹੈ ਕਿ ਨਹੀਂ ਕਰਦੀ, ਇਹ ਤੇ ਆਉਣ ਵਾਲੇ ਦਿਨਾਂ 'ਚ ਦੱਸਣਗੇ। ਤਰਨਤਾਰਨ ਤੋਂ ਜਸਵੀਰ ਲੱਡੂ, Yuvraj Bharat ਟੀਵੀ, ਤਰਨਤਾਰਨ।